ਪਸ਼ੂਆਂ ਨੂੰ ਮੋਟੇ ਤਕੜੇ ਕਰਨ ਲਈ ਇਹ ਬੀਜੋ ਹਰਾ ਚਾਰਾ। ਹਰੇ ਚਾਰੇ ਦੇ ਨਾਲ ਕਰੋ ਖਲ ਦਾਣੇ ਦੀ ਬਚਤ। ਕਿਸਾਨ ਦੋਸਤੋ, ਅੱਜ ਤੁਹਾਨੂੰ ਦੱਸਾਂਗੇ, ਨਾਲ ਤਾਂ ਆਹ ਹਰੇ ਚਾਰੇ ਦੇ ਨਾਲ ਖਲ ਦਾਣੇ ਦੀ ਵੀ ਬਚਤ ਹੋਊਗੀ, ਨਾਲੇ ਤੁਹਾਡੇ ਪਸ਼ੂਆਂ ਨੂੰ ਕਿਸੇ ਵੀ ਤੱਤ ਦੀ ਘਾਟ ਨਹੀਂ ਪਊਗੀ। ਤੇ ਵੀਡੀਓ ਦੇਖੋ ਐਂਡ ਤੱਕ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਲੱਗਦਾ ਬੈਲ ਦਾ ਬਟਨ ਨੂੰ ਕਰ ਲਿਓ ਪ੍ਰੈਸ। ਐਸੇ ਤਰ੍ਹਾਂ ਆਪਾਂ ਜਾਣਕਾਰੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਜੇ ਤੁਸੀਂ ਇਹੀ ਵੀਡੀਓ Facebook page ਉੱਪਰ ਦੇਖ ਰਹੇ ਹੋ ਤਾਂ Facebook page ਨੂੰ ਫੋਲੋ ਕਰਨਾ ਨਾ ਭੁੱਲਣਾ। ਕਿਸਾਨ ਦੋਸਤੋ, ਹੁਣ ਜਿਵੇਂ ਕਿ ਗਰਮੀਆਂ ਦਾ ਸੀਜ਼ਨ ਸਟਾਰਟ ਹੋ ਗਿਆ ਤੇ ਆਪਣੇ ਪਸ਼ੂਆਂ ਲਈ ਹਰਾ ਚਾਰਾ ਬੀਜਣਾ ਪਊਗਾ। ਹਰਾ ਚਾਰਾ ਬੀਜਣ ਤੋਂ ਪਹਿਲਾਂ ਤੇ ਤੁਸੀਂ ਜਿਹੜੀਆਂ ਖਾਦਾਂ ਪਾਉਣੀਆਂ ਛੇਤੀ ਤਿਆਰ ਕਰਨ ਵਾਸਤੇ ਖਾਦਾਂ, ਆਪਾਂ ਜਿਵੇਂ ਕਿ ਬਾਜਰਾ ਲਾਉਣਾ ਹਰ ਇੱਕੇ ਵਾਰ, ਇਹ ਬਾਜਰਾ ਬਹੁਤ ਵਧੀਆ, ਇਹਦੇ ਵਿੱਚ ਗਲੂਕੋਸ ਬਹੁਤ ਹੈ, ਪਾਣੀ ਦੀ ਮਾਤਰਾ ਬਹੁਤ ਹੈ, ਪ੍ਰੋਟੀਨ ਬਹੁਤ ਹੈ। ਇਹਦੇ ਵਿੱਚ ਇਹ ਤਿੰਨ ਚਾਰ ਜਿਹੜੀਆਂ ਜ਼ਰੂਰੀ ਪਸ਼ੂਆਂ ਲਈ ਖੁਰਾਕ ਤੱਤ ਹੁੰਦੇ ਆ ਉਹ ਹੈਗੇ ਆ। ਤੇ ਬਹੁਤ ਭਰਾ ਇਸ ਬਾਜਰੇ ਨੂੰ ਫੇਲ ਵੀ ਕਰ ਦਿੱਤਾ, ਕਿਉਂਕਿ ਇਹਦੇ ਵਿੱਚ ਕਹਿੰਦੇ ਗਰਮ ਆਏ ਜੀ ਆਏ ਆ। ਕਿਸੇ ਦੀ ਸੋਚ ਅੱਡੋ ਅੱਡੀ ਹੁੰਦੀ ਆ, ਆਪਣੀ ਸੋਚ ਹੋਰ ਆ, ਕਿਸੇ ਦੀ ਹੋਰ ਹੁੰਦੀ ਆ। ਤੁਸੀਂ ਵੀ ਦੱਸਿਓ ਵੀ ਕਿਹੜਾ ਹਰਾ ਚਾਰਾ ਬੀਜਦੇ ਹੋ ਪਸ਼ੂਆਂ ਲਈ। ਆਪਾਂ ਛੇ ਸੱਤ ਸਾਲ ਹੋ ਗਏ ਆਪਾਂ ਨੂੰ ਇਹੀ ਬਾਜਰਾ ਆਪਾਂ ਹਰ ਇੱਕੇ ਵਾਰ ਲਾਉਣੇ ਆ। ਬਾਜਰਾ ਲਾਉਣ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਖਾਦਾਂ ਪਾਉਣੀਆਂ, ਜਿਵੇਂ ਕਿ ਡੀ ਏ ਪੀ ਚਾਲੀ ਕਿਲੋ, ਪੋਟਾਸ ਪੱਚੀ ਕਿਲੋ ਤੇ ਕਿਲੋ ਲੀਲਾ ਥੋਥਾ ਇੱਕ ਕਿੱਲੇ ਦਾ। ਇਹ ਚੀਜ਼ਾਂ ਬਹੁਤ ਜ਼ਰੂਰੀ ਹੈ, ਜਿਵੇਂ ਕਿ ਲੀਲਾ ਥੋਥਾ ਪਸ਼ੂ ਨੂੰ ਕੋਪਰ ਦੀ ਘਾਟ ਨਹੀਂ ਆਉਣ ਦਿੰਦਾ, ਪੋਟਾਸ ਦੀ ਬਹੁਤ ਜ਼ਰੂਰਤ ਆ ਪਸ਼ੂਆਂ ਨੂੰ ਤੇ ਫਾਸਫੋਰਸ ਵੀ ਪਾਉਣਾ ਪੈਂਦਾ। ਫਿਰ ਡੀ ਏ ਪੀ ਦੇ ਨਾਲ ਕੀ ਆਪਾਂ ਜਲਦੀ ਜਿਹੜਾ ਹਰਾ ਚਾਰਾ ਆਪਣਾ ਗਰੋਥ ਕਰਦਾ ਹੈਗਾ, ਤੁਹਾਨੂੰ ਹੋਰ ਖਾਦਾਂ ਪਾਉਣ ਦੀ ਲੋੜ ਨਹੀਂ ਪੈਣੀ। ਤੇ ਇਹ ਖਾਦਾਂ ਪਾ ਕੇ ਹਰਾ ਚਾਰਾ ਜਿਹੜਾ ਮਰਜ਼ੀ ਬੀਜੋਗੇ ਬਹੁਤ ਛੇਤੀ ਤਿਆਰ ਹੋਊਗਾ, ਮਹੀਨੇ ਦੇ ਵਿੱਚ ਵਿੱਚ ਤਿਆਰ ਹੋ ਜਾਣਾਗਾ। ਇਹ ਖਲ ਦਾਣੇ ਦੀ ਵੀ ਬਚਤ ਕਰਦਾ। ਖਲ ਦਾਣੇ ਦੀ ਇਸ ਕਰਕੇ ਬਚਤ ਕਰਦਾ ਕਿ ਇਹ ਹੈ ਜਦੋਂ ਆਪਾਂ ਬਾਜਰਾ ਬੀਜਤਾ, ਮੁੜ ਕੇ ਉਦੋਂ ਬਾਅਦ ਦੇ ਵਿੱਚ ਇਹਨੇ ਫੋਟਾਂ ਦੇ ਹੀ ਜਾਣੀਆਂ ਹੈਗੀਆਂ। ਜਿਹੜਾ ਦੂਜਾ ਹਰਾ ਚਾਰਾ ਕੀ ਹੈ, ਇੱਕ ਵਾਰੀ ਬੀਜਦੇ ਆਪਾਂ ਪੱਕ ਜਾਂਦਾ ਹੈਗਾ ਜਾਂ ਜਾਂ ਆਪਣੇ ਤੋਂ ਵੱਢਿਆ ਗਿਆ, ਮੁੜ ਕੇ ਬੀਜਣ ਦਾ ਸਮਾਂ ਨਹੀਂ ਲੱਗਦਾ ਹੈਗਾ, ਮੀਂਹ ਪੈਣ ਲੱਗ ਜਾਂਦੇ ਆ, ਬਾਰਿਸ਼ ਪੈਣ ਲੱਗ ਜਾਂਦੀ ਹੈ। ਇਸ ਕਰਕੇ।